ਅ ਚਾਈਨੀਜ਼ ਸਟੋਰ ਦੇਖ ਲੋ ਤੇ ਪੂਰੇ ਸਾਡੇ ਤੇ ਆਈ ਬੇਸਿਕੀ ਕਿਸੇ ਦੇ ਗਲੇ ਤੇ ਨ ਲੱਗੇ ਮੈਂ ਤਾਂ ਕਰਕੇ ਟੂਰ ਵੀਟ ਰਿਹਾ ਹਾਂ ਪਰ ਸਰਕਾਰ ਵੱਲੋਂ ਦਾ ਆ ਰਹੇ ਆ ਬਾਈਕਾਂ ਲੈ ਆ ਰਹੇ ਹੁਣੇ ਕਿਸੇ ਬਾਈਕਾਂ ਲੈ ਲੱਗਣ ਲੱਗੀ ਸੀਗੀ ਬੱਚੇ ਹਰਦੇ ਨਹੀਂ ਹਾਲੇ ਤੱਕ ਜੇ ਸਰਕਾਰ ਵੱਲੋਂ ਵੀ ਇਹ ਜਿਹੜੇ ਪਾਬੰਦੀ ਲਗਾਈ ਆ ਫੇਰ ਵੀ ਜਿਹੜੇ ਚਾਈਨਾ ਟੂਰ ਮਿਲਦੀ ਪਈ ਨਹੀਂ ਹਟ ਰਹੀ ਐਟਰ ਹੁਣੇ ਕਿ ਬੱਚਾ ਆਇਆ ਸੀ ਮੈਨੂੰ ਦੇ ਦੇਓ ਮੈਂ ਕਿਹਾ ਇਹਨਾਂ ਨਹੀਂ ਉੜਾਣਾ ਤੈਨੂੰ ਦੂਜੀ ਲੈ ਦਿੰਦਾ ਇਹਨਾਂ ਨਾ ਉੜਾ ਹੂੰ ਤੇ ਕਿਸੇ ਦੇ ਲੱਗੀ ਤਾਂ ਨਹੀਂ ਕਿਸੇ ਦੇ ਨਹੀਂ ਪਚਾ ਹੋ ਗਿਆ ਹੁਣ ਇਹ ਐਕਟੀ ਵਾਲੇ ਦੇ ਲੱਗਣ ਲੱਗੀ ਸੀ ਦਿਖਾਈਓ ਡੋਰ ਦਿਖਾਈਓ ਹਾਂ ਬੋਠੇ ਭਾਜੀ ਕੀ ਇਹ ਨਾ ਸਿੱਤੂ ਪੂਰੀ ਤੋੜਦੀ ਵੀ ਨਹੀਂ ਹੈ ਨਾ ਚਾਈਨਾ ਹੀ ਹੈ ਪੂਰੀ ਹਾਂ ਬੜੀ ਪੱਕੀ ਹੈ ਭਾਜੀ ਕੀ ਬੱਚਿਆਂ ਨੂੰ ਕੀ ਅਪੀਲ ਕਰੂਗੇ ਬੱਚਿਆਂ ਨੂੰ ਕੀ ਕਹੂੰਗੇ ਜੀ ਨਾਰਮਲ ਡੋਰ ਨਾਲ ੜਾਓ ਜੀ ਇੰਜੋਏ ਕਰੋ ਪਰ ਨਾਰਮਲ ਡੋਰ ਨਾਲ ੜਾਓ ਇਹ ਰਿਸਕੀ ਆ ਆਪਣੇ ਹੱਥ ਵੀ ਕੱਟ ਸਕਦੇ ਆ ਕਿਸੇ ਦਾ ਗਲਾ ਵੀ ਕੱਟ ਸਕਦਾ ਹਾਂ